ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੈਸੇ ਤਾਂ ਵਿਰੋਧੀ ਧਿਰਾਂ ਦਾ ਕੰਮ ਹੁੰਦਾ ਹੈ ਮੌਜੂਦਾ ਸਰਕਾਰ ਨੂੰ ਭੰਡਣਾ, ਉਹਨਾਂ ਦਾ ਵਿਰੋਧ ਕਰਨਾ, ਉਹਨਾਂ ਦੀਆਂ ਕਮੀਆਂ ਕੱਢਣਾ, ਲੇਕਿਨ ਇੱਧਰ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਵੀ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਕੋਸ ਰਹੇ ਨੇ। ਜੇਕਰ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਮੰਤਰੀ ਹੀ ਵਿਰੋਧ ਕਰਨਗੇ, ਫਿਰ ਦੂਜੀਆਂ ਪਾਰਟੀਆਂ ਵੱਲੋਂ ਤਾਂ ਵਿਰੋਧ ਕੀਤਾ ਜਾਵੇਗਾ। ਸਭ ਤੋਂ ਪਹਿਲਾਂ ਵਿਰੋਧ ਕੀਤਾ ਹਰਮੀਤ ਸਿੰਘ ਪਠਾਨ ਮਾਜਰਾ ਨੇ। ਪਠਾਨ ਮਾਜਰਾ ਨੇ ਤਾਂ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਭਾਈ ਇੱਕ ਚਪੜਾਸੀ ਦੀ ਬਦਲੀ ਨਾ ਤਾਂ ਕੋਈ ਵਿਧਾਇਕ ਤੇ ਨਾ ਕੋਈ ਮੰਤਰੀ ਕਰਾ ਸਕਦਾ ਹੈ। ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਸਾਰੇ ਵੱਡੇ ਫੈਸਲੇ ਲਏ ਜਾਂਦੇ ਨੇ। ਜੋ ਵੀ ਕੁਝ ਕਰਨਾ ਹੁੰਦਾ ਹੈ, ਪਹਿਲਾਂ ਜਿਹੜੀ ਹੈ ਮੋਹਰ, ਸਾਈਨ ਜਿਹੜੇ ਨੇ, ਘੁੱਗੀ ਹੈ, ਉਹ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਵੱਜਦੀ ਹੈ। ਉਸ ਤੋਂ ਬਾਅਦ ਜਾ ਕੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਐਲਾਨ ਕੀਤੇ ਜਾਂਦੇ ਨੇ। ਇਵਨ ਦੋ ਉਹਨਾਂ ਨੇ ਕਹਿ ਦਿੱਤਾ ਸੀ ਕਿ ਜੇਕਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਦੇ ਹੱਕਾਂ ਦੇ ਲਈ ਲੜਦੇ ਆ ਤੇ ਪੰਜਾਬ ਦੇ ਮੰਤਰੀ ਅਤੇ ਵਿਧਾਇਕ ਇੱਕ ਥਾਪੜ ਕੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ ਖਹਿੜਾ ਛੱਡ ਕੇ, ਸਾਥ ਛੱਡ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਖੜੇ ਹੋ ਜਾਵਣਗੇ, ਚਾਹੇ ਸਾਨੂੰ ਕੋਈ ਪੰਜਾਬ ਲੈਵਲ ਤੇ ਕੋਈ ਨਵੀਂ ਪਾਰਟੀ ਬਣਾਉਣੀ ਪਵੇ। ਲੇਕਿਨ ਜੋ ਕੁਝ ਵੀ ਕੀਤਾ ਹਰਮੀਤ ਸਿੰਘ ਪਠਾਨ ਮਾਜਰਾ ਦੇ ਨਾਲ, ਉਹ ਪੰਜਾਬ ਦੇ ਬੱਚੇ ਬੱਚੇ ਨੂੰ ਪਤਾ ਹੈ। ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਇੱਕ ਹੋਰ ਮੌਜੂਦਾ ਵਿਧਾਇਕ ਨੇ ਵਿਰੋਧ ਕਰ ਦਿੱਤਾ ਹੈ ਆਮ ਆਦਮੀ ਪਾਰਟੀ ਦਾ ਕਿ ਭਈ ਲੱਖਾਂ ਰੁਪਏ ਲੋਕਾਂ ਨੇ ਲਾਏ ਨੇ, ਲੱਖਾਂ ਰੁਪਏ ਲਾ ਕੇ ਲੋਕਾਂ ਨੇ ਕੋਠੀਆਂ ਬਣਾਈਆਂ ਨੇ, ਲੇਕਿਨ ਉਹਨਾਂ ਕੋਠੀਆਂ ਦਾ ਕੋਈ ਫਾਇਦਾ ਨਹੀਂ ਜੇਕਰ ਪੰਜਾਬ ਸਰਕਾਰ ਨੇ ਸਾਡੀ ਗੱਲ ਹੀ ਨਹੀਂ ਸੁਣਨੀ। ਉਹਨਾਂ ਕਿਹਾ ਕਿ ਬੁਰਾ ਹਾਲ ਹੋ ਗਿਆ ਹੈ, ਧੂੰਆਂ ਨਿਕਲ ਗਿਆ ਹੈ ਸਰਕਾਰ ਦਾ। ਸਾਢੇ ਤਿੰਨਾਂ ਸਾਲਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਡੱਕਾ ਮੇਰੇ ਹਲਕੇ ਦੇ ਵਿੱਚ ਨਹੀਂ ਤੋੜਿਆ ਗਿਆ। ਮੈਂ ਕਿਹੜੇ ਮੂੰਹ ਦੇ ਨਾਲ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵੋਟਾਂ ਮੰਗਣ ਜਾਵਾਂਗਾ? ਵੋਟਾਂ ਤਾਂ ਮੈਂ ਤਾਂ ਮੰਗਾਂ ਨਾ ਜੇਕਰ ਮੈਂ ਕੰਮ ਕੀਤੇ ਹੋਣ, ਜੇਕਰ ਮੇਰੀ ਕਿਸੇ ਅਫਸਰਸ਼ਾਹੀ ਨੇ ਸੁਣੀ ਹੋਵੇ। ਨਾ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਨਾ ਸੁਪਰੀਮੋ ਤੇ ਨਾ ਕੋਈ ਸਾਡੀ ਬਿਊਰੋਕ੍ਰੇਸੀ ਸੁਣਦੀ ਹੈ। ਅਸੀਂ ਤੁਹਾਨੂੰ ਉਸ ਵਿਧਾਇਕ ਦੀ ਜ਼ਬਾਨੀ ਵੀ ਸੁਣਾਵਾਂਗੇ। ਸੋਸ਼ਲ ਮੀਡੀਆ ਤੇ ਵੀਡੀਓ ਅੱਜ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਦੀ। ਅੱਜ ਉਸ ਨੇ ਵੀ ਤਸੱਲੀ ਕੀਤੀ, ਜਿਸ ਤਰ੍ਹਾਂ ਤਸੱਲੀ ਕੀਤੀ ਸੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਹਰਮੀਤ ਸਿੰਘ ਪਠਾਨ ਮਾਜਰਾ ਨੇ। ਅੱਜ ਉਹੀ ਕੰਮ ਕੀਤਾ ਗਿਆ। ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਹਲਕਾ ਮੋਹਾਲੀ ਤੋਂ ਕੁਲਵੰਤ ਸਿੰਘ, ਜੋ ਇੱਕ ਨਾਮੀ ਗ੍ਰਾਮੀ ਅਤੇ ਰੀਅਲ ਅਸਟੇਟ ਦੇ ਮਾਲਕ ਨੇ। ਪਹਿਲਾਂ ਆਪਾਂ ਗੱਲ ਸੁਣਦੇ ਹਾਂ ਕੁਲਵੰਤ ਸਿੰਘ ਦੀ ਜੀ।
ਨਾਲ, ਪਰ ਬਹੁਤ ਬੁਰਾ ਹਾਲ। ਲੋਕਾਂ ਦਾ ਲੱਖਾਂ, ਕਰੋੜਾਂ, ਅਰਬਾਂ ਰੁਪਈਆ ਖਰਚਿਆ ਹੋਇਆ ਮੋਹਾਲੀ ਦੇ ਵਿੱਚ ਸਾਰਾ ਬੇਕਾਰ ਹੋ ਗਿਆ। ਸਾਰੀਆਂ ਸੜਕਾਂ ਟੁੱਟੀਆਂ ਹੋਈਆਂ ਨੇ, ਸਾਰੇ ਕਿਆ ਕਹਿੰਦੇ ਆ, ਚੌਕ ਟੁੱਟੇ ਹੋਏ ਨੇ, ਸੀਵਰੇਜ ਬੈਠੇ ਹੋਏ ਨੇ, ਸਾਰਾ ਬੁਰਾ ਹਾਲ ਆ। ਨਾ ਕਾਰਪੋਰੇਸ਼ਨ ਦਾ ਧਿਆਨ ਆ ਤੇ ਨਾ ਗਮਾਡਾ ਦਾ, ਜਿਹੜਾ ਮੈਕਸਿਮਮ ਪੈਸੇ ਕਮਾਉਂਦਾ ਹੈ, ਨਾ ਗਮਾਡਾ ਦਾ ਧਿਆਨ ਆ। ਗਮਾਡਾ ਦੇ ਅਫਸਰ ਤਾਂ ਬਾਹਰ ਨਿਕਲ ਕੇ ਕਦੇ ਦੇਖਦੇ ਨਹੀਂ, ਨਾ ਅੱਜ ਤੱਕ ਉਹਨੇ ਕਦੇ ਦੇਖਿਆ। ਮੈਂ ਅੱਜ ਇਹਨਾਂ ਨੂੰ ਜਲਵਾ ਦਿਖਾਇਆ, ਦੌਰਾ ਕੀਤਾ ਮੇਰੇ ਨਾਲ, ਪਰ ਬਹੁਤ ਬੁਰਾ ਹਾਲ ਹੈ। ਲੋਕਾਂ ਦਾ ਲੱਖਾਂ, ਕਰੋੜਾਂ, ਅਰਬਾਂ ਰੁਪਈਆ ਖਰਚਿਆ ਹੋਇਆ ਮੋਹਾਲੀ ਦੇ ਵਿੱਚ ਸਾਰਾ ਬੇਕਾਰ ਹੋ ਗਿਆ। ਸਾਰੀਆਂ ਸੜਕਾਂ ਟੁੱਟੀਆਂ ਹੋਈਆਂ ਨੇ, ਸਾਰੇ ਕਿਆ ਕਹਿੰਦੇ ਆ, ਚੌਕ ਟੁੱਟੇ ਹੋਏ ਨੇ, ਸੀਵਰੇਜ ਬੈਠੇ ਹੋਏ ਨੇ, ਸਾਰਾ ਬੁਰਾ ਹਾਲ ਹੈ। ਨਾ ਕਾਰਪੋਰੇਸ਼ਨ ਦਾ ਧਿਆਨ ਆ ਤੇ ਨਾ ਗਮਾਡਾ ਦਾ, ਜਿਹੜਾ ਮੈਕਸਿਮਮ ਪੈਸੇ ਕਮਾਉਂਦਾ ਹੈ, ਨਾ ਗਮਾਡਾ ਦਾ ਧਿਆਨ ਆ। ਗਮਾਡਾ ਦੇ ਅਫਸਰ ਤਾਂ ਬਾਹਰ ਨਿਕਲ ਕੇ ਕਦੇ ਦੇਖਦੇ ਨਹੀਂ, ਨਾ ਅੱਜ ਤੱਕ ਉਹਨੇ ਕਦੇ ਦੇਖਿਆ। ਮੈਂ ਅੱਜ ਇਹਨਾਂ ਨੂੰ ਜਲਵਾ ਦਿਖਾਇਆ, ਦੌਰਾ ਕੀਤਾ ਮੇਰੇ ਨਾਲ।
ਇਹ ਨੇ ਕੁਲਵੰਤ ਸਿੰਘ। ਕੁਲਵੰਤ ਸਿੰਘ ਆਪਣੇ ਹਾਲ ਦੱਸ ਰਹੇ ਨੇ ਹਲਕੇ ਦੇ। ਲੱਖਾਂ ਕਰੋੜਾਂ ਰੁਪਏ ਦੀਆਂ ਲੋਕਾਂ ਨੇ ਕੋਠੀਆਂ ਬਣਾਈਆਂ ਨੇ, ਉਹ ਕਿਹੜੇ ਕੰਮ ਦੀਆਂ? ਚੌਂਕ ਟੁੱਟੇ ਹੋਏ, ਸੀਵਰੇਜ ਦੇ ਵਿੱਚ ਗੋਡੇ ਗੋਡੇ ਗੰਦ ਹੈ, ਸੜਕਾਂ ਟੁੱਟੀਆਂ ਹੋਈਆਂ ਨੇ, ਟੋਭਿਆਂ ਦੇ ਵਿੱਚ ਪਾਣੀ ਖੜਿਆ ਹੈ। ਕਹਿੰਦਾ ਪ੍ਰਸ਼ਾਸਨ ਸਾਡੀ ਗੱਲ ਹੀ ਨਹੀਂ ਸੁਣਦਾ। ਕੀ ਹੁਣ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਕੁਲਵੰਤ ਸਿੰਘ ਤੇ ਐਕਸ਼ਨ ਲੈਣਗੇ, ਜਿਸ ਤਰ੍ਹਾਂ ਹਰਮੀਤ ਸਿੰਘ ਪਠਾਨ ਮਾਜਰਾ ਉੱਤੇ ਐਕਸ਼ਨ ਲਿਆ ਗਿਆ? ਇਹ ਆਉਣ ਵਾਲੇ ਦਿਨਾਂ ਵਿੱਚ ਪਤਾ ਲੱਗੇਗਾ। ਧੰਨਵਾਦ।